ਇਸ ਵੇਲੇ ਸਾਡੇ ਨਾਲ ਮੌਜੂਦ ਨੇ ਮੈਡਮ ਮਨੀਸ਼ਾ ਗੁਲਾਟੀ ਜੀ। ਮੈਡਮ, ਸੁਣਨ ਚ ਆ ਰਿਹਾ ਕਿ ਤੁਹਾਡੀ ਗੱਡੀ ਤੇ ਹਮਲਾ ਕੀਤਾ ਗਿਆ ਹੈ ਜੀ, ਕੀ ਕੁਝ ਮਾਮਲਾ ਹੈ?
ਹਾਂਜੀ।
ਹਾਂਜੀ ਮੈਮ, ਕੀ ਕੁਝ ਮਾਮਲਾ ਹੈ ਦੱਸੋਗੇ ਤੁਸੀਂ? ਕਿੱਥੇ ਦਾ ਇਹ ਮਾਮਲਾ ਹੈ? ਤੁਸੀਂ Chandigarh ਤੋਂ ਦਿੱਲੀ ਸ਼ਾਇਦ ਜਾ ਰਹੇ ਸੀ, ਕਿੱਥੇ ਹਮਲਾ ਹੋਇਆ, ਕੌਣ ਲੋਕ ਸੀ?
ਨਹੀਂ, ਮੈਂ ਨਾ ਦਿੱਲੀ ਤੋਂ Chandigarh ਵਾਪਿਸ ਆ ਰਹੀ ਹਾਂ ਆਪਣੇ ਆਫਿਸ, ਅੱਜ ਮੇਰੀ ਲੋਕ ਅਦਾਲਤ ਹੈ ਤੇ ਮੈਂ ਸੋਨੀਪਤ ਔਰ ਪਾਣੀਪਤ ਦੇ ਵਿੱਚ, ਸਾਨੂੰ ਸੋਨੀਪਤ ਵਿੱਚ ਮਹਿਸੂਸ ਹੋਇਆ ਕਿ ਦੋ ਗੱਡੀਆਂ ਨਾ ਸਾਡਾ ਪਿੱਛਾ ਕਰ ਰਹੀਆਂ ਨੇ, ਕਿਉਂਕਿ ਉਹ ਬਾਰ-ਬਾਰ ਆਪਾਂ ਸਲੋ ਕਰਦੇ ਸੀ ਸਲੋ, ਤੇਜ਼ ਕਰਦੇ ਸੀ ਤੇਜ਼, ਇੱਧਰ ਉੱਧਰ ਲੈ ਕੇ ਆਉਂਦੇ ਰਹੇ ਗੱਡੀਆਂ।
ਓਕੇ ਓਕੇ ਜੀ ਜੀ
ਤੇ ਮੈਂ ਬੇਟੇ ਦੇ ਨਾਲ ਦੂਸਰੀ ਕਾਰ 'ਚ ਸਾਂ, ਉਹਨਾਂ ਨੇ ਨਾ ਫਿਰ ਅੱਗੇ ਜਿਪਸੀ ਸੀ, ਉਹਨਾਂ ਨੇ ਜਿਪਸੀ ਠੋਕਣ ਦੀ ਕੋਸ਼ਿਸ਼ ਕੀਤੀ, ਉਹ ਡਰਾਈਵਰ ਚਿੱਲਾਇਆ ਉਹਨਾਂ 'ਤੇ, ਉਹ ਪਿੱਛੇ ਬੈਠੇ ਪੁਲਿਸ ਵਾਲੇ ਨੇ ਉਹਨਾਂ ਨੂੰ ਡੰਡਾ ਦਿਖਾਇਆ ਤੇ ਉਹ ਫਿਰ ਵੀ ਬਾਜ਼ ਨਹੀਂ ਆਏ।
ਜੀ ਜੀ ਜੀ
ਤੇ ਮੇਰੇ ਬੇਟੇ ਨੂੰ ਗੁੱਸਾ ਚੜ੍ਹਿਆ, ਉਹਨੇ ਜਿਪਸੀ ਨੂੰ ਕਿਹਾ ਕਿ ਤੁਸੀਂ ਪਿੱਛੇ ਕਰੋ ਕਾਰ, ਮੈਂ ਦੇਖਣਾ ਵਾ, ਕਿਉਂਕਿ ਬੇਟੇ ਨੂੰ ਲੱਗਾ ਕੋਈ ਰੈਸ਼ ਡਰਾਈਵਿੰਗ ਕਰ ਰਿਹਾ।
ਜੀ
ਤੇ ਮੈਂ ਸਗੋਂ ਬੇਟੇ ਨੂੰ ਕਹਿੰਦੀ ਰਹੀ ਜਾਣ ਦੇ, ਲੰਘਣ ਦੇ, ਪਰ ਉਹ ਆਪਾਂ ਸਲੋ ਕਰਦੇ ਸੀ ਤੇ ਉਹ ਵੀ ਸਲੋ ਕਰ ਲੈਂਦਾ ਸੀ, ਆਪਾਂ ਤੇਜ਼ ਕਰਦੇ ਸੀ, ਉਹ ਸਾਨੂੰ ਲੰਘਣ ਨਹੀਂ ਦੇ ਰਿਹਾ ਸੀ।
ਜੀ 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 ਜੀ
ਤੇ ਫਿਰ ਜਿਪਸੀ ਨੂੰ ਆਪਾਂ ਕਿਹਾ, ਬੇਟੇ ਨੇ ਕਿਹਾ ਤੂੰ ਪਿੱਛੇ ਕਰ। ਜਦੋਂ ਜਿਪਸੀ ਪਿੱਛੇ ਹੋ ਗਈ ਨਾ, ਉਹਨਾਂ ਨੇ ਗੱਡੀ ਤੇਜ਼ ਕਰ ਲਈ, ਫਿਰ ਮੇਰੇ ਬੇਟੇ ਨੇ ਵੀ ਤੇਜ਼ ਕਰ ਲਈ।
ਜੀ
ਉਹਨਾਂ ਦਾ ਮਨਸ਼ਾ ਇਹੋ ਸੀ ਕਿ ਜਿਪਸੀ ਨੂੰ ਇੱਥੋਂ ਕੱਢੀਏ।
ਜੀ
ਤੇ ਉਹ ਫਿਰ ਨਾ ਜਿਪਸੀ ਨੂੰ ਪਿੱਛੇ ਕਰਕੇ, ਜਿਪਸੀ ਕਾਫੀ ਪਿੱਛੇ ਰਹਿ ਗਈ, ਕਿਉਂਕਿ ਸਾਨੂੰ ਸਪੀਡ 'ਤੇ ਕਾਫੀ ਅੱਗੇ ਲੈ ਆਏ।
ਜੀ
ਅੱਗੇ ਜਦੋਂ ਲੈ ਆਏ ਤੇ ਉਹ ਨਾ ਬੇਟੇ ਦੇ ਵੱਲ ਫਿਰ ਲੈ ਕੇ ਆਏ। ਉਹਨਾਂ ਨੇ ਬੇਟੇ ਨੂੰ ਗੱਡੀ ਇੱਧਰ ਮਾਰਨ ਦੀ ਕੋਸ਼ਿਸ਼ ਕੀਤੀ, ਮੇਰੇ ਬੇਟੇ ਨੇ ਇੱਧਰ ਕਰ ਲਈ ਤੇ ਫਿਰ ਉਹ ਮੇਰੇ ਵੱਲ ਆ ਗਏ। ਬੇਟਾ ਘਬਰਾ ਗਿਆ। ਮੈਂ ਉਹਨੂੰ ਕਿਹਾ ਤੇ ਆਮ ਲੋਕ ਨਹੀਂ ਨੇ, ਬਦਮਾਸ਼ ਨੇ। ਮੇਰੇ ਬੇਟੇ ਨੇ ਫਟਾਫਟ ਨਾ ਨੈੱਟ ਤੋਂ ਪਾਣੀਪਤ ਪੁਲਿਸ SSP ਦਾ ਫੋਨ ਕੱਢ ਕੇ ਉਹਨੂੰ ਫੋਨ ਮਿਲਾ ਕੇ ਮੈਨੂੰ ਫੜਾਇਆ। ਮੈਂ ਫੋਟੋ ਖਿੱਚ ਲਈ ਉਨੀ ਚਾਰ ਉਹਨਾਂ ਦੀ ਕਾਰ ਦੀ, ਜਦੋਂ ਮੇਰੇ ਵੱਲ ਲੈ ਕੇ ਆਏ।
ਜੀ
ਤੇ ਪਾਣੀਪਤ SSP ਨੇ ਕਿਹਾ ਸਾਨੂੰ ਕਿ ਤੁਸੀਂ ਨਾ ਇਹਨਾਂ ਨੂੰ ਗੱਡੀ ਰੋਕਣ ਦੀ ਕੋਸ਼ਿਸ਼ ਕਰੋ।
ਜੀ
ਮੈਂ ਉਹਨਾਂ ਨੂੰ ਕਿਹਾ ਇਹ ਆਮ ਆਦਮੀ ਨਹੀਂ ਨੇ, ਸਾਡੀ ਜਿਪਸੀ ਪਿੱਛੇ ਰਹਿ ਗਈ, ਆਪਾਂ ਨਹੀਂ ਰੋਕ ਸਕਦੇ। ਉਹ ਕਹਿੰਦਾ ਫਿਰ ਤੁਸੀਂ ਗੱਡੀ ਕਿਸੇ ਤਰ੍ਹਾਂ ਟੋਲ ਨਾਕੇ ਤੱਕ ਲੈ ਕੇ ਆਓ ਆਪਣੀ।
ਜੀ
ਆਪਾਂ ਫਿਰ ਭਜਾਈ। ਉਹ ਪਿਛਲੇ ਵਾਲੀ ਗੱਡੀ ਜਦੋਂ ਮੈਂ ਫੋਟੋ ਖਿੱਚ ਰਹੀ ਸੀ, ਇੱਕ ਗੱਡੀ ਤੇ ਭੱਜ ਹੀ ਗਈ। ਉਹ ਜਿਹੜੀ ਦੂਸਰੀ ਕਾਰ ਸੀ, ਦੂਸਰੀ ਗੱਡੀ ਨੇ ਵੀ ਨਾ ਟੋਲ ਨਾਕੇ ਤੇ ਜੋ ਕੋਲ ਆਪਾਂ ਪਹੁੰਚਣ ਲੱਗੇ, ਉਹਨਾਂ ਨੇ ਦੇਖ ਲਿਆ ਕਿ ਸਾਹਮਣੇ ਪੁਲਿਸ ਦੀ ਗੱਡੀ ਆ ਰਹੀ ਹੈ।
ਜੀ ਜੀ
ਉਹਨਾਂ ਨੇ ਵੀ ਨਾ ਟੋਲ ਨਾਕੇ ਤੋਂ ਪਿੱਛੇ ਗੱਡੀ ਘੁਮਾ ਲਈ ਵਾਪਿਸ।
ਜੀ। ਮੈਮ, ਗੱਡੀਆਂ ਕਿਹੜੀਆਂ ਸੀ?
ਵਾਪਿਸ ਘੁਮਾ ਇੱਕ, ਹਾਂਜੀ, ਇੱਕ ਦੀ ਫੋਟੋ ਖਿੱਚ ਲਈ ਮੈਂ, ਸਵਿਫਟ ਸੀ ਇੱਕ ਕਾਰ।
ਤੁਸੀਂ ਗੱਡੀਆਂ ਦੇਖੀਆਂ, ਗੱਡੀਆਂ ਕਿਹੜੀਆਂ ਸੀ? ਸਵਿਫਟ ਗੱਡੀ ਸੀ। ਅਤੇ ਮੈਮ, ਤੁਹਾਡੀ ਗੱਡੀ ਕਿਹੜੀ ਸੀ?
ਹਾਂ,
ਤੁਸੀਂ ਕਿਹੜੀ ਗੱਡੀ 'ਚ ਮੌਜੂਦ ਸੀ?
ਸਾਡੀ ਫੋਰਚੂਨਰ ਹੈ ਸਾਡੀ।
ਫੋਰਚੂਨਰ ਗੱਡੀ। ਮੈਮ, ਕਿੰਨੇ ਕੁ ਅੰਦਾਜ਼ਨ ਕਿੰਨੇ ਕੁ ਉਹ ਜਿਹੜੇ ਬਦਮਾਸ਼ ਸੀਗੇ?
ਸਵਿਫਟ 'ਚ ਤੇ ਦੋ ਸੀ, ਦੂਜੀ ਗੱਡੀ 'ਚ ਮੇਰੇ ਖਿਆਲ ਤਿੰਨ ਚਾਰ ਲੋਕ ਸੀ।
ਮੈਮ, ਹਥਿਆਰ ਵਗੈਰਾ ਸੀ ਉਹਨਾਂ ਦੇ ਕੋਲ ਜਾਂ ਡੰਡੇ ਵਗੈਰਾ ਕੁਝ?
ਜਦੋਂ ਨਾ ਨਾਕੇ ਤੋਂ ਪਰੇ ਕਰਕੇ ਉਹਨੇ ਗੱਡੀ ਮੋੜੀ ਨਾ, ਉਹਨੇ ਗੱਡੀ ਰੋਕ ਕੇ ਕੁਛ ਦਿਖਾਉਣ ਦੀ ਕੋਸ਼ਿਸ਼ ਕੀਤੀ ਸ਼ੀਸ਼ੇ ਖੋਲ੍ਹ ਕੇ, ਸਾਨੂੰ ਨਹੀਂ ਪਤਾ ਲੱਗਾ ਕੀ ਸੀ ਉਹਨਾਂ ਕੋਲ।
ਜੀ ਜੀ
ਤੇ ਪਰ ਕਿਉਂਕਿ ਆਪਾਂ ਆਪ ਹੀ ਘਬਰਾ ਗਏ ਸੀ ਬਹੁਤ। ਫਿਰ FIR, ਹੁਣ ਪੁਲਿਸ ਦਾ ਮੈਨੂੰ ਫੋਨ ਆਇਆ ਹਰਿਆਣਾ ਪੁਲਿਸ ਦਾ ਕਿ FIR ਹੋ ਚੁੱਕੀ ਹੈ ਤੇ ਬੰਦੇ ਟਰੇਸ ਕਰ ਲਿੱਤੇ ਗਏ ਨੇ, ਰਿਵਾੜੀ ਦੇ ਨੇ ਉਹ ਬੰਦੇ।
ਜੀ
ਇੱਕ ਗੱਡੀ ਟਰੇਸ ਹੋਈ, ਇੱਕ ਗੱਡੀ ਪੁਲਿਸ ਕੋਲ ਹਾਲੇ ਤੱਕ ਨਹੀਂ ਟਰੇਸ ਹੋਈ।
ਜੀ। ਤੇ ਮੈਮ, ਤੁਹਾਨੂੰ ਕਿਸੇ ਤੇ ਸ਼ੱਕ ਸੀਗਾ ਪਹਿਲਾਂ ਜਾਂ ਤੁਹਾਨੂੰ ਲੱਗਦਾ ਕਿ ਕੋਈ ਕਰਵਾ ਸਕਦਾ ਹੈ ਅਜਿਹਾ?
ਜਾਂ ਅਚਨਚੇਤ?
ਨਹੀਂ, ਹਾਲੇ ਤੇ ਮੈਂ ਇਸ ਤਰ੍ਹਾਂ ਮੇਰੀ ਤੇ ਕਿਸੇ ਨਾਲ ਕੋਈ ਇੱਦਾਂ ਦੀ ਹੈ ਨਹੀਂ ਕੋਈ ਪਤਾ ਮੈਨੂੰ ਕਿਸੇ 'ਤੇ ਕੋਈ ਸ਼ੱਕ ਨਹੀਂ ਹੈ।
ਜੀ। ਜੀ ਮੈਮ, ਤੁਸੀਂ
ਮੈਂ ਇੱਦਾਂ ਨਹੀਂ ਹੋਇਆ, ਫਸਟ ਟਾਈਮ ਹੋਇਆ ਮੇਰੇ ਨਾਲ, ਪਤਾ ਨਹੀਂ ਆਈ ਕਾਂਟ।
ਜੀ, ਤੁਸੀਂ ਮੈਮ ਫਿਲਹਾਲ ਸੇਫ ਮਹਿਸੂਸ ਕਰ ਰਹੇ ਹੋ ਜੀ? ਤੁਸੀਂ Chandigarh ਆ ਰਹੇ ਹੋ ਹੁਣ ਵਾਪਸ?
ਮੈਂ Chandigarh ਜਾ ਰਹੀ ਹਾਂ ਜਲਦੀ ਤੋਂ ਜਲਦੀ।
ਜੀ
ਮੈਂ ਆਪਣੇ ਸਟੇਟ 'ਚ ਪਹੁੰਚਣਾ ਚਾਹੁੰਦੀ ਹਾਂ ਕਿਉਂਕਿ ਮੈਨੂੰ ਬਹੁਤ, ਮੇਰਾ ਬੱਚਾ ਨਾਲ ਹੈ, ਮੈਂ ਬਹੁਤ ਡਰੀ ਹੋਈ ਹਾਂ ਇਸ ਟਾਈਮ।
ਜੀ ਜੀ
ਪਹੁੰਚ ਮੈਨੂੰ ਇਹ ਕਿ ਫਟਾਫਟ ਤੋਂ ਫਟਾਫਟ Chandigarh ਪਹੁੰਚਿਆ ਜਾਏ।
ਜੀ ਜੀ ਬਿਲਕੁਲ। ਸਾਡੇ ਨਾਲ ਗੱਲਬਾਤ ਕਰਨ ਦੇ ਲਈ ਬਹੁਤ ਬਹੁਤ ਧੰਨਵਾਦ ਮੈਮ।
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ Punjab ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ 93978 93978।